ਪੈਸੇ ਓਨੇ ਕੁ ਲਵਾਂਗੇ ਜਿੰਨੇ ਕੁ ਰੁਪਈਏ ਉੱਠਦੀ ਆ, ਕੋਈ ਬਾਹਲਾ ਜ਼ਿਆਦਾ ਰੇਟ ਨਹੀਂ ਧਰਦੇ ਤੇ ਬਾਕੀ ਰੇਟ ਇਹਦਾ ਦਰਮਿਆਨਾ ਹੀ ਰਹੂਗਾ ਤੇ ਜਿਹੜੇ ਹਿਸਾਬ ਨਾਲ ਜਾਨਵਰ ਦੀ ਕੁਆਲਿਟੀ। ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਇੱਕ ਨਵੇਂ ਏਰੀਏ 'ਚ ਪਹੁੰਚੇ ਹਾਂ। ਆਪਾਂ ਪਹੁੰਚੇ ਹਾਂ ਸੱਜਣੋ ਸ਼ਹਿਰ ਬੁਢਲਾਡਾ, ਤਹਿਸੀਲ ਵੀ ਬੁਢਲਾਡਾ ਤੇ ਜ਼ਿਲ੍ਹਾ ਬਾਈਆਂ ਨੂੰ ਜੇ ਗੱਲ ਕਰ ਲਈਏ ਸੱਜਣੋ ਰਹਿ ਜਾਂਦਾ ਮਾਨਸਾ। ਇੱਕ ਵੱਛੀ ਦਿਖਾਵਾਂਗੇ ਤਾਜੀ ਸੂਈ, ਸੂਆ ਪਹਿਲਾ, ਹੈਗੀ ਆ ਜਰਸੀ, ਪਰ ਹੈਗੀ ਸੱਜਣੋ ਛੋਟੇ ਕੱਦ ਕਾਠ ਵਾਲੀ ਆ, ਜਿਵੇਂ ਆਪਾਂ ਹਿਮਾਚਲ ਵਾਲੀ ਜਰਸੀ ਕਹਿ ਦਿੰਦੇ ਆ, ਇਹ ਹਿਮਾਚਲ ਵਾਲੀ ਜਰਸੀ ਆ, ਛੋਟੇ ਕੱਦ ਕਾਠ 'ਚ ਆ, ਪਰ ਜਗ੍ਹਾ ਵੀ ਘੱਟ ਰੋਕੂਗੀ। ਜਿਵੇਂ ਸ਼ਹਿਰ ਸ਼ੂਰ ਵਾਲੇ ਕਿਸੇ ਸੱਜਣ ਨੇ ਲੈਣੀ ਹੁੰਦੀ ਆ ਯਾਰ, ਥੋੜੀ ਜਗ੍ਹਾ ਰੋਕੂ, ਦੁੱਧ ਮੈਂਸ ਵਰਗਾ ਹੀ ਹੁੰਦਾ ਇਹਦਾ। ਤੇ ਬਾਕੀ ਡਿਟੇਲ ਆ ਜਿਹੜੀ ਸਾਰੀ ਬਾਈ ਨੂੰ ਪੁੱਛਦੇ ਆ, ਤੁਹਾਡੀ ਬਾਈ ਨਾਲ ਕਰਾਉਂਦੇ ਆ ਗੱਲਬਾਤ। ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਸੱਜਣ ਕੋਲੇ ਆ, ਤੋਰ ਕੇ ਵੀ ਦਿਖਾਵਾਂਗੇ ਤੇ ਬਾਕੀ ਰੇਟ ਦੀ ਵੀ ਬਾਈ ਨਾਲ ਕਰਾਂਗੇ ਗੱਲ। ਆਜੋ ਜੀ। ਸੂਆ ਕਿਹੜਾ ਇਹਦਾ?
ਇਹਦਾ ਸੂਆ ਪਹਿਲਾ ਹੀ ਹੈ ਜੀ।
ਕਿੰਨੇ ਕੁ ਦਿਨ ਦੀ ਸੂਈ ਆ?
ਇਹਨੂੰ ਹੋ ਗਏ 18-20 ਦਿਨ।
18-20 ਦਿਨ ਸੂਈ ਨੂੰ ਹੋ ਗਏ। ਦੁੱਧ ਕਿੰਨਾ ਤਿਆਰ ਆ ਹੁਣ?
ਦੁੱਧ ਇਹਦੇ 9 ਲੀਟਰ ਤਿਆਰ ਆ ਜੀ।
9 ਲੀਟਰ ਰੈਡੀ ਆ। ਤੇ ਇੱਕ ਤਿੱਲ ਵੀ ਦੱਸ ਦੇ ਡੈਡੀ ਤੇਰੇ, ਤਿੱਲ ਕਿਹੜੇ ਥਣ ਤੋਂ?
ਹਾਂ, ਇਹ ਤਿੱਲ ਆਈ ਆ, ਉਹ ਇਧਰੋਂ ਪਹਿਲਾਂ ਨਾ ਥਾਲੇ ਜੀ।
ਅਗਲੇ ਥਣ ਤੋਂ?
ਹਾਂ ਜੀ।
ਅਗਲੇ ਥਣ ਤੋਂ ਤਿੱਲ ਆ ਸੱਜਣੋ, ਕਵੈਣੀ ਵਾਲਾ ਅਗਲਾ ਥਣ ਹੈ। ਉਹ ਬਾਈ ਨਾਲ ਜਿਵੇਂ ਮੇਰੀ ਗੱਲ ਹੋਈ, ਬਾਈ ਕਹਿੰਦਾ ਧਾਰਾਂ ਵੀ ਹਜੇ ਆਉਂਦੀਆਂ 8-10 ਧਾਰਾਂ ਵੀ, ਜੇ ਕੋਈ ਸੱਜਣ ਕੋਸ਼ਿਸ਼ ਕਰੇ ਚੱਲ ਵੀ ਸਕਦਾ ਵੀ, ਪਰ ਯਾਰ ਆਪਾਂ ਤਿੱਲ ਕਹਿ ਕੇ ਦੇਣੀ ਆ। ਕਵੈਣੀ ਵਾਲਾ ਥਣ ਹੈ ਅਗਲਾ, ਉਸ ਤੋਂ ਤਿੱਲ ਹੈ। ਤਿੱਲ ਹੋਣ ਦੇ ਬਾਵਜੂਦ ਵੀ ਸੱਜਣੋ ਇਹਦੇ ਥੱਲੇ 9 ਲੀਟਰ ਦੁੱਧ ਰੈਡੀ ਦਾ ਆ। ਇੱਥੋਂ ਬਾਡੀ ਬੂਡੀ ਦਿਖਾ ਦੇ ਤੇ ਅਗਲੇ ਬੰਨਿਓ ਵੀ ਲੇਵਾ ਦਿਖਾ ਦੇ ਨੇੜੇ ਲਾ ਕੇ। ਲੇਵੇ ਚੋਂ ਇਸ ਟਾਈਮ ਬਿਲਕੁਲ ਖਾਲੀ ਆ। ਲੈ ਸੱਜਣੋ, ਸੂਆ ਇਹਦਾ ਹੈਗਾ ਪਹਿਲਾ। ਇੱਕ ਗੱਲ ਤੁਹਾਨੂੰ ਹੋਰ ਦੱਸ ਦੇਣਾ, ਕਿਉਂਕਿ ਇਹਦੀ ਚਵਾਈ ਨੂੰ ਥੋੜਾ ਟਾਈਮ ਹੀ ਹੋਇਆ, ਉਹ ਹਿਸਾਬ ਨਾਲ ਲੇਵੇ ਦੀ ਜੱਜਮੈਂਟ ਕਰ ਲਿਓ, ਕਿਉਂਕਿ ਬਿਲਕੁਲ ਸਾਫ਼ ਕਰੀ ਹੋਈ ਆ ਥੱਲਿਓਂ। ਤੇ ਬਾਕੀ ਜਿਹੜਾ ਸੱਜਣ ਯਾਰ ਲੈਣ ਆਊਗਾ ਉਹ ਤਸੱਲੀ ਕਰਕੇ ਲੈ ਜਾਓ ਬਾਈ ਤੋਂ, ਡੰਗ ਦੋ ਡੰਗ ਬਾਈ ਕੋਲੋਂ ਚੋ ਕੇ ਲੈ ਜਿਓ। ਸੂਆ ਪਹਿਲਾ, ਕੱਦ ਕਾਠ ਆ ਗਿਆ ਛੋਟਾ ਇਹਦਾ, ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਛੋਟੇ ਕੱਦ ਕਾਠ ਚ ਆ। ਕੋਈ ਨਹੀਂ, ਕੋਈ ਨਹੀਂ, ਬੋਚ ਕੇ ਛੱਡ ਦੇ। ਤੇ ਖੇਡ ਜੀ ਵੀ ਆ ਇੱਕ, ਜਿਵੇਂ ਆਪਾਂ ਕਹਿ ਨਹੀਂ ਦਿੰਦੇ ਯਾਰ ਜਵਾਕਾਂ ਦਾ ਜੀ ਵੀ ਲਵਾ ਕੇ ਰੱਖੂਗੀ, ਹੈਗੀ ਵੀ ਨੱਟ ਖਟਾ। ਇਧਰੋਂ ਫੇਸ ਕੁਆਲਿਟੀ ਤੇ ਵੀ ਮਾਰਨੀ ਤਰਸ ਕੈਮਰਾ। ਸੂਆ ਪਹਿਲਾ, ਦੁੱਧ ਹੈਗਾ ਸੱਜਣੋ ਇਹਦੇ ਥੱਲੇ ਇਸ ਟਾਈਮ 9 ਲੀਟਰ ਤਿਆਰ, ਨਾਲ ਮੇਲ ਕਾਫ ਆ। ਡੰਗ ਦੋ ਡੰਗ ਚਾਰ ਡੰਗ ਬਾਈ ਕਹਿੰਦਾ ਚਵਾ ਕੇ ਦੇ ਦਾਂਗੇ, ਕੋਈ ਚੱਕਰ ਨਹੀਂ। ਡਰਦੀ ਆ ਥੋੜਾ ਸਾਤੋਂ ਵੱਛੀ ਡਰਦੀ ਆ। ਪੈਸੇ ਕਿੰਨੇ ਕੁ ਲਵਾਂਗੇ ਇਹਦੇ ਬਾਈ?
ਪੈਸੇ ਬਾਈ ਫੋਨ ਤੇ ਦੱਸਦਾ।
ਬਾਹਲੇ ਤਾਂ ਨਹੀਂ ਮੰਗਦੇ? ਹੈ
ਨਾ, ਉਹ ਕਰ ਲਾਂਗੇ ਟਾਈਮ ਤੇ ਫੋਨ ਤੇ, ਬਾਕੀ ਮਾਣ ਤਾਣ ਹੋ ਜੂ।
ਜਿੰਨੇ ਕੁ ਰੁਪਏ ਉੱਠਦੀ ਆ।
ਹਾਂ, ਓਨੇ ਕੁ ਕਰ ਲਾਂ।
ਆ ਬਾਈ ਕਹਿੰਦਾ ਪੈਸੇ ਓਨੇ ਕੁ ਲਵਾਂਗੇ ਜਿੰਨੇ ਕੁ ਰੁਪਏ ਉੱਠਦੀ ਆ, ਕੋਈ ਬਾਹਲਾ ਜ਼ਿਆਦਾ ਰੇਟ ਨਹੀਂ ਧਰਦੇ। ਤੇ ਬਾਕੀ ਰੇਟ ਇਹਦਾ ਦਰਮਿਆਨਾ ਹੀ ਰਹੂਗਾ, ਜਿਹੜੇ ਹਿਸਾਬ ਨਾਲ ਦੁੱਧ ਆ ਤੇ ਜਿਹੜੇ ਹਿਸਾਬ ਨਾਲ ਜਾਨਵਰ ਦੀ ਕੁਆਲਿਟੀ ਆ, ਉਹ ਹਿਸਾਬ ਵਾਲੀ ਬਾਈ ਹੋਰੀ ਰੇਟ ਕਰ ਦੇਣਗੇ। ਨੰਬਰ ਬੋਲ ਦਿਓ ਜੀ।
ਨੰਬਰ 9815922640।
ਇੱਕ ਵਾਰੀ ਹੋਰ ਬੋਲ ਦਿਓ ਜੀ।
9815922640।
ਆ ਉਧਰ ਵੀ ਮਾਰ ਦੇ ਤਰਸ। ਨੰਬਰ ਬਾਈ ਨੇ ਬੋਲਤਾ। ਨੇੜੇ ਆਪਣੇ ਮੇਰਾ ਖਿਆਲ ਹੈ ਪੁਲਿਸ ਥਾਣਾ ਰਹਿ ਗਿਆ ਹਨਾ?
ਸਦਰ ਥਾਣਾ, ਹਾਂ।
ਆ ਨੇੜੇ ਸਦਰ ਥਾਣਾ। ਸ਼ਹਿਰ ਆਪਣਾ ਆ ਗਿਆ ਬੁਢਲਾਡਾ, ਸ਼ਹਿਰ ਬੁਢਲਾਡਾ ਬਾਈ ਦਾ, ਤਹਿਸੀਲ ਵੀ ਬੁਢਲਾਡਾ ਤੇ ਜ਼ਿਲ੍ਹਾ ਹੈਗਾ ਸੱਜਣੋ ਮਾਨਸਾ, ਨੇੜੇ ਸਦਰ ਥਾਣਾ। ਤੇ ਬਾਕੀ ਨੰਬਰ ਬਾਈ ਹੋਰਾਂ ਦਾ ਵੀਡੀਓ 'ਚ ਹੀ ਚੱਲੂਗਾ ਸਕਰੀਨ ਤੇ। ਜਿਹੜੇ ਵੀ ਸੱਜਣ ਨੂੰ ਇਹ ਜਰਸੀ ਵੱਛੀ ਪਸੰਦ ਆਊਗੀ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ ਜੀ।